ਜਿਹੇ ਸਮਿਆਂ ਦੇ ਵਿੱਚ ਲੋਕਾਂ ਨੂੰ ਹਸਾਉਣਾ, ਲੋਕਾਂ ਦੇ ਚਿਹਰੇ ਤੇ ਖੇੜਾ ਹਾਸਾ ਲੈ ਕੇ ਆਉਣਾ ਇੱਕ ਬਹੁਤ ਵੱਡੀ ਗੱਲ ਆਪਣੇ ਆਪ 'ਚ।
ਬਿਲਕੁਲ।
ਵੈਸੇ ਦੁਨੀਆਂ ਦੀ Philosophy ਇਹ ਕਹਿੰਦੀ ਹੈ ਕਿ ਜਿਹੜਾ ਬੰਦਾ ਲੋਕਾਂ ਨੂੰ ਹਸਾਉਂਦਾ, ਉਹ ਆਪ ਬਹੁਤ ਦੁਖੀ ਹੁੰਦਾ ਹੈ।
ਦੁਖੀ ਹੁੰਦਾ ਹੈ।
ਇਹੀ ਕਾਰਨ ਹੈ ਜਿਵੇਂ ਅੱਜ ਸਾਡੇ ਸਮਾਜ 'ਚੋਂ ਮਾਸੀ ਸ਼ਬਦ ਮਿਸ ਹੋਣ ਜਾ ਰਿਹਾ ਹੈ, ਕਿਉਂਕਿ ਜੇ ਕਿਸੇ ਦੇ ਕੁੜੀ ਤੇ ਇੱਕੋ ਹੈ, ਉਹਦੀ ਮਾਸੀ ਹੈ ਨਹੀਂ, ਉਹਨੂੰ ਮਾਸੀ ਦਾ ਮੀਨਿੰਗ ਹੀ ਖਤਮ ਹੋ ਜਾਣਾ ਹੌਲੀ ਹੌਲੀ ਆਉਣ ਸਮੇਂ ਦੇ ਵਿੱਚ।
ਹਾਂ, ਮਾਸੀ ਹੈ।
ਇਹਦੇ ਵਿੱਚ ਜਿਹੜਾ ਫਾਲਟ ਹੈ, ਉਹ ਮੈਨੂੰ ਲੱਗਦਾ ਸਾਡੇ ਵੱਡਿਆਂ ਦਾ ਹੈ। ਅਸੀਂ ਜੋ ਪੇਰੈਂਟਸ ਫਿਗਰ ਲੋਕ ਹਾਂ, ਅਸੀਂ ਬੱਚਿਆਂ ਨੂੰ ਉਹ ਚੀਜ਼ਾਂ ਨਹੀਂ ਸਮਝਾ ਸਕੇ, ਉਹ ਵੈਲਿਊਜ਼ ਨਹੀਂ ਦੇ ਸਕੇ ਜਿਹੜੀ ਰਿਸ਼ਤਿਆਂ ਦੀਆਂ ਸੀਗੀਆਂ। ਜਵਾਈ ਭਾਈ ਹੈ ਘਰ ਦਾ ਨਾ, ਉਹ ਇੱਕ ਸਾਡੇ ਲਈ ਇੱਕ ਬਹੁਤ ਰਿਸਪੈਕਟਡ ਪਰਸਨੈਲਿਟੀ ਹੈ। ਚਾਹੇ ਉਹਦੇ ਵਿਚਾਰ ਸਾਡੇ ਨਾਲੋਂ ਛੋਟੇ ਹੋਣ, ਚਾਹੇ ਉਹ ਕਿਸੇ ਪੱਖੋਂ ਵੀ ਸਾਡੇ ਨਾਲੋਂ, ਆਰਥਿਕ ਪੱਖੋਂ ਵੀ ਸਾਡੇ ਨਾਲੋਂ ਛੋਟਾ ਹੋਵੇ, ਪਰ ਜਵਾਈ ਭਾਈ ਦਾ ਰਿਸਪੈਕਟ ਇਹ ਸੀ ਕਿ ਕੋਈ ਕੰਮ ਕਰਨਾ ਉਹਨੂੰ ਪੁੱਛੋ, ਜਵਾਈ ਨੂੰ ਪੁੱਛੋ। ਹੁਣ ਉਹਨਾਂ ਗੱਲਾਂ 'ਚ ਹਿਊਮਰ ਨਿਕਲਿਆ, ਜਿਵੇਂ ਕੰਗ ਸਾਹਿਬ ਲੈ ਕੇ ਆਏ ਨੇ। ਇੱਕੋ ਜ਼ਿੰਦਗੀ ਮਿਲੀ ਹੈ, ਇਸ ਜ਼ਿੰਦਗੀ ਦੇ ਵਿੱਚ ਰਿਸ਼ਤੇ ਜਿਹੜੇ ਹੰਢਾਉਣੇ ਚਾਹੀਦੇ ਆ। ਰਿਸ਼ਤਾ ਮਿਲਣ ਵਰਤਣ ਦਾ, ਜਦੋਂ ਤੁਸੀਂ ਕਿਸੇ ਨਾਲ ਮਿਲਦੇ ਵਰਤਦੇ ਰਹਿੰਦੇ ਹੋ, ਦੁੱਖ ਸੁੱਖ ਜਾਂਦੇ ਹੋ, ਤਾਂ ਰਿਸ਼ਤਾ ਹੁੰਦਾ ਜੀ। ਨਹੀਂ ਤਾਂ ਬੰਦੇ ਬਹੁਤ ਵਾਰ ਸਾਰੀ ਗੱਲ ਫੋਨ 'ਤੇ ਹੋ ਜਾਂਦੀ ਹੈ, ਅਫਸੋਸ ਵੀ ਫੋਨ 'ਤੇ ਕਰਨ ਲੱਗ ਗਏ ਅਸੀਂ। ਅਫਸੋਸ 'ਤੇ ਸਾਡੇ ਕੋਲ ਤਾਂ ਬਹਾਨਾ ਵੀ ਹੈਗਾ ਵੀ ਮੈਂ ਤਾਂ ਸ਼ੂਟਿੰਗ 'ਚ ਬਿਜ਼ੀ ਹਾਂ ਜੀ, ਮੈਂ ਨਹੀਂ ਆ ਸਕਦਾ। ਉਹੀ ਕਾਰਨ ਹੋਇਆ ਕਿ ਸਾਡੇ 'ਤੇ ਨਿੱਜ ਭਾਰੂ ਹੋ ਗਿਆ, ਅਸੀਂ ਇੱਕ ਦੂਜੇ ਨਾਲ ਟੁੱਟ ਗਏ। ਅਸੀਂ ਫੋਰਮੈਲਿਟੀਆਂ ਲਈ ਬੋਲ ਰਹੇ ਹਾਂ, ਹਾਂਜੀ ਵਿਆਹ ਹੋ ਗਿਆ, 2 ਘੰਟੇ ਲਈ ਖੜ੍ਹ ਗਿਆ, ਕਿ ਮਾਮਾ ਖੜ੍ਹ ਗਿਆ, ਫੁੱਫੜ ਖੜ੍ਹ ਗਿਆ, ਪਰ ਉਹ ਗੱਲ ਥੋੜ੍ਹੀ ਰਹੀ ਪਹਿਲਾਂ ਵਾਲੀ।
ਅੱਜ Malkeet Rauni ਜੀ ਸਾਡੇ ਨਾਲ ਮੌਜੂਦ ਨੇ। Welcome ਜੀਜਾ ਜੀ ਦੇ ਸੈੱਟ ਤੇ ਅਸੀਂ ਪਹੁੰਚੇ ਹੋਏ ਹਾਂ। ਇਹ ਕਿਹੋ ਜਿਹਾ ਜੀਜਾ ਮਿਲਿਆ ਹੈ ਪਰਿਵਾਰ ਨੂੰ, ਜਵਾਈ ਕਿਹੋ ਜਿਹਾ ਮਿਲਿਆ ਹੈ?
ਦੇਖੋ, ਕਹਾਣੀ ਮੁਤਾਬਕ ਅਸੀਂ ਤਾਂ ਕਿਉਂਕਿ ਫਾਦਰ ਦਾ ਰੋਲ ਕਰ ਰਹੇ ਹਾਂ ਅਸੀਂ, ਜਿਹੜਾ ਉਹ ਸਾਨੂੰ ਸਾਡਾ ਜਵਾਈ ਮਿਲਿਆ, ਅਸੀਂ ਤਾਂ ਬਹੁਤ ਚੰਗਾ ਦੇਖ ਕੇ ਲੱਭਦੇ ਹਾਂ, ਪਰ ਅੱਗੇ ਜਾ ਕੇ ਉਹ ਕਿਹੋ ਜਿਹਾ ਨਿਕਲਦਾ, ਇਹ ਹੁਣ ਕਹਿੰਦੇ ਵਰਤੇ ਤੋਂ ਪਤਾ ਲੱਗਦਾ।
ਜੀ। ਹਾਂਜੀ।
ਰਿਸ਼ਤੇ ਦੋਸਤ ਨਾਤੇ ਜਿਹੜੇ ਸਭ ਜਦੋਂ ਅਸੀਂ ਵਰਤਦੇ ਨਹੀਂ ਨਾ, ਉਦੋਂ ਤੱਕ ਪਤਾ ਨਹੀਂ ਲੱਗਦਾ।
ਬਿਲਕੁਲ ਬਿਲਕੁਲ।
ਪਰ ਸਮੀਪ ਕੰਗ ਹੋਰਾਂ ਜੀ ਦੀ ਇਸ ਕੰਮ 'ਚ ਮੁਹਾਰਤ ਹੈ ਜੀ, ਉਹ ਸਟ੍ਰੈਸ ਦੀ ਦੁਨੀਆ ਦੇ ਵਿੱਚ ਹਾਸੇ ਬਣਦੇ ਨੇ। ਅੱਜ ਹਰ ਬੰਦਾ ਕਿਤੇ ਨਾ ਕਿਤੇ ਸਟ੍ਰੈਸ 'ਚ ਫਿਰਦਾ ਹੈ। ਸਮੀਪ ਜੀ ਦੇ ਜਿਹੜੇ ਫਿਲਮਾਂ ਤੁਸੀਂ ਚੱਕ ਕੇ ਦੇਖ ਲਓ, ਉਹਨਾਂ ਦੀ ਕੋਈ ਵੀ ਜਿਹੜੀ ਵੰਨਗੀ ਉਹਨਾਂ ਨੇ ਬਣਾਈ ਹੈ, ਚਾਹੇ ਉਹ ਉਹਨਾਂ ਨੇ OTT ਲਈ ਫਿਲਮ ਬਣਾਈ ਹੋਵੇ, ਸਿਨੇਮੇ ਲਈ ਬਣਾਈ ਹੋਵੇ, ਉਹ ਆਪ ਬਹੁਤ ਜੋਲੀ ਕਿਸਮ ਦੇ ਇਨਸਾਨ ਨੇ। ਸੋ ਉਹ ਜਿਹੋ ਜਿਹੀ ਨੇਚਰ ਹੈ, ਉਹ ਕਈ ਵਾਰ ਡਾਇਲੋਗ ਜਦੋਂ ਬੋਲਦੇ ਆ ਸ਼ੂਟਿੰਗ ਦੇ ਵਿੱਚ, ਉਹ ਕਹਿੰਦੇ ਨਹੀਂ ਨਹੀਂ ਭਾਜੀ, ਇਹ ਆਪਾਂ ਡਾਇਲੋਗ ਲਿਖ ਤਾਂ ਬੈਠੇ ਸੀ, ਮੈਂ ਵੀ ਸਕ੍ਰਿਪਟ ਪੜ੍ਹ ਕੇ ਹਾਂ ਕਰਤਾ ਸੀ, ਪਰ ਇਹ ਵਰਕ ਨਹੀਂ ਕਰ ਰਿਹਾ, ਰਹਿਣ ਦਿਓ ਇਹਨੂੰ, ਇਹ ਨਹੀਂ ਚਾਹੀਦਾ ਭਾਜੀ, ਇਹਦੀ ਜਗ੍ਹਾ ਆਪਾਂ ਕਿਹੜੀ ਚੀਜ਼ ਇਹੋ ਜਿਹੀ ਪਾ ਸਕਦੇ ਹਾਂ ਜਿਹਦੇ ਨਾਲ ਲੋਕਾਂ ਨੂੰ ਲੱਗੇ ਹਿਊਮਰ ਹੋਣਾ ਚਾਹੀਦਾ, ਜਿਹਦੇ ਵਿੱਚ ਹਾਸਿਆ ਹੋਣਾ ਚਾਹੀਦਾ।
ਅੱਛਾ, ਚੇਂਜ ਕਰ ਲਓ।
ਸੋ ਉਹ ਇਹ ਅੱਜ ਵੱਡੀ ਗੱਲ ਹੁੰਦੀ ਹੈ, ਕਿਉਂਕਿ ਇਹੋ ਜਿਹੇ ਸਮਿਆਂ ਦੇ ਵਿੱਚ ਲੋਕਾਂ ਨੂੰ ਹਸਾਉਣਾ, ਲੋਕਾਂ ਦੇ ਚਿਹਰੇ ਤੇ ਖੇੜਾ ਹਾਸਾ ਲੈ ਕੇ ਆਉਣਾ ਇੱਕ ਬਹੁਤ ਵੱਡੀ ਗੱਲ ਆਪਣੇ ਆਪ 'ਚ।
ਬਿਲਕੁਲ।
ਵੈਸੇ ਦੁਨੀਆਂ ਦੀ Philosophy ਇਹ ਕਹਿੰਦੀ ਹੈ ਕਿ ਜਿਹੜਾ ਬੰਦਾ ਲੋਕਾਂ ਨੂੰ ਹਸਾਉਂਦਾ, ਉਹ ਆਪ ਬਹੁਤ ਦੁਖੀ ਹੁੰਦਾ ਹੈ।
ਦੁਖੀ ਹੁੰਦਾ ਹੈ, ਹਾਂ।
ਸੋ ਉਹ ਆਪਣੇ ਦੁੱਖ ਦਰਦ ਸਾਰੇ ਅੰਦਰ ਦਬਾ ਲੈਂਦਾ ਤੇ ਪਰ ਫਿਰ ਵੀ ਲੋਕਾਂ ਨੂੰ ਹਸਾਉਂਦਾ, ਆਪਣਾ ਚਿਹਰਾ ਲੋਕਾਂ ਦੇ ਸਾਹਮਣੇ ਹਾਸੇ ਵਾਲਾ ਲੈ ਕੇ ਆਉਂਦਾ। ਸੋ ਵੱਡੀ ਗੱਲ ਹੈ ਜੀ। ਖੈਰ ਮੈਨੂੰ ਤਾਂ ਲਾਈਫ ਦੇ ਵਿੱਚ ਬਹੁਤ ਸਾਰੇ ਕਿਰਦਾਰ ਸੀਰੀਅਸ ਕਿਸਮ ਦੇ ਮਿਲੇ, ਪਰ ਜਦੋਂ ਮੈਂ ਇਹਨਾਂ ਦੇ ਨਾਲ ਕੰਮ ਕਰਦਾ, ਜਿੰਨੀ ਵਾਰ ਵੀ ਕਰਨ ਦਾ ਮੌਕਾ ਮਿਲਿਆ, ਸੋ ਮੈਂ ਆਪ ਇੰਜੋਏ ਕਰਦਾ।
ਜੀ। ਜੀ।
ਮੈਨੂੰ ਆਪ ਇੱਥੇ ਆ ਕੇ ਫੀਲ ਹੁੰਦਾ ਇਹਨਾਂ ਦੇ ਸੈੱਟ 'ਤੇ ਆ ਕੇ ਕਿ ਮੈਂ ਵੀ ਸੱਚੀ ਮੁੱਚੀ ਹਾਸੇ ਬਹੁਤ ਮਿਸ ਕੀਤੇ ਨੇ, ਮੈਂ ਜਿਹੜਾ ਉਹ ਹਿਊਮਰ ਵਾਲਾ ਪਾਰਟ ਹੁੰਦਾ ਲਾਈਫ ਦਾ, ਉਹ ਬਹੁਤ ਮਿਸ ਕੀਤਾ। ਤੇ ਉਹ ਇੱਥੇ ਇਹ ਆ ਕੇ ਸੈੱਟ ਦੇ ਉੱਤੇ ਸ਼ੂਟਿੰਗ ਤੋਂ ਬਿਨਾਂ ਵੀ, ਡਾਇਲੋਗਾਂ ਤੋਂ ਬਿਨਾਂ ਵੀ, ਜਦੋਂ ਬਹਿੰਦੇ ਨੇ, ਚਾਹ ਪਾਣੀ ਪੀਂਦੇ, ਰੋਟੀ ਪਾਣੀ ਖਾਂਦੇ ਆ, ਤਾਂ ਉਦੋਂ ਵੀ ਕੋਈ ਨਾ ਕੋਈ ਇਹੋ ਜਿਹੀ ਗੱਲ ਸੁਣਾਉਂਦੇ। ਮੈਨੂੰ ਲੱਗਦਾ ਮੈਂ ਪਿੱਛੇ ਕਿਹੋ ਜਿਹਾ ਕੰਮ ਕਰਕੇ ਆਇਆ ਤੇ ਆਹ ਮੇਰੇ ਲਈ ਇੱਕ ਦੂਆ ਪੱਖ ਹੈ, ਦੂਜੀ ਦੁਨੀਆ ਹੈ।
ਦੁਆ ਪੱਕ ਹੈ। ਬਿਲਕੁਲ।
ਸੋ ਹਮੇਸ਼ਾ ਬਹੁਤ ਚੰਗਾ ਲੱਗਦਾ। ਸੋ ਜੀਜਾ ਜੀ ਜਿਹੜੀ ਇਹ ਪ੍ਰੋਜੈਕਟ ਲੈ ਕੇ ਆਏ ਨੇ ਜੀ, ਸੋ ਨਵੇਂ ਜਨਰੇਸ਼ਨ ਦੇ ਨਾਲ ਕੰਮ ਕਰਨ ਦਾ ਮੌਕਾ ਮਿਲ ਰਿਹਾ, ਬਹੁਤ ਕੁਝ ਉਹਨਾਂ ਤੋਂ ਸਿੱਖਣ ਦਾ ਮੌਕਾ ਮਿਲ ਰਿਹਾ, ਕਿਉਂਕਿ ਨਵੇਂ ਬੱਚਿਆਂ ਕੋਲ ਨਵੇਂ ਥਾਟਸ ਨੇ, ਉਹਨਾਂ ਕੋਲ ਗੱਲ ਕਰਨ ਦਾ ਲਹਿਜ਼ਾ ਤਰੀਕਾ ਵੀ ਨਵਾਂ ਹੈ।
ਜੀ।
ਸੋ ਇਹ ਪ੍ਰੋਜੈਕਟ ਹੈ ਜੀ ਇਹ।
ਤੁਸੀਂ ਕਿਹਾ ਕਿ ਬੰਦਾ ਜਦੋਂ ਵਰਤਦੇ ਆ ਤਾਂ ਹੀ ਉਹਦਾ ਪਤਾ ਲੱਗਦਾ ਕਿ ਉਹ ਕਿਹੋ ਜਿਹਾ ਹੈ, ਹੈ ਨਾ?
ਜੀ
ਇਹਦੇ ਤੇ ਹੀ ਪੁੱਛਣਾ ਚਾਹੂੰਗੀ, ਇੱਕ ਧੀ ਦੇ ਲਈ ਇੱਕ ਉਹੋ ਜਿਹਾ ਜੀਵਨ ਸਾਥੀ ਲੱਭਣਾ ਕਿ ਅਸੀਂ ਬਹੁਤ ਪਿਆਰ ਨਾਲ ਲਾਡ ਨਾਲ ਉਹਨੂੰ ਪਾਲਿਆ ਹੁੰਦਾ ਹੈ ਨਾ, ਤੇ ਉਹਨੂੰ ਬਹੁਤ ਸੁਪਨੇ ਵਿਖਾਏ ਵੀ ਹੁੰਦੇ ਹੈ ਕਿ ਹਾਂ ਤੂੰ ਅਗਲੇ ਘਰ ਜਾਏਂਗੀ ਤੇ ਤੂੰ ਜੋ ਮਰਜ਼ੀ ਉੱਥੇ ਕਰੀ ਜਾ ਕੇ, ਹੈ ਨਾ, ਜਾਂ ਜਿੱਦਾਂ ਤੇਰੇ ਘਰ ਦੇ ਕਹਿਣਗੇ ਤੂੰ ਉਵੇਂ ਕਰੀ।
ਜੀ
ਇਹ ਇੱਕ ਬਹੁਤ ਵੱਡਾ ਟਾਸਕ ਹੁੰਦਾ ਹੈ ਇੱਕ ਫੈਮਿਲੀ ਲਈ, ਖਾਸ ਕਰ ਇੱਕ ਫਾਦਰ ਲਈ, ਕਿ ਉਹ ਸੂਟੇਬਲ ਜਿਹੜਾ ਇੱਕ ਪਾਰਟਨਰ, ਲਾਈਫ ਪਾਰਟਨਰ ਆਪਣੇ ਡਾਟਰ ਲਈ ਜਿਹੜਾ ਹੈ ਉਹ ਲੱਭੇ। ਸੋ ਅਜਿਹੇ ਜਦੋਂ ਟਾਈਮ ਦੇ ਵਿੱਚ, ਕਿਉਂਕਿ ਤੁਸੀਂ ਹੈ ਨਾ ਕਬੀਲਦਾਰੀ ਦੇ ਵਿੱਚ ਹੋ, ਸੋ ਜਦੋਂ ਘਰ ਦੇ ਵਿੱਚ ਕੋਈ ਕਦੀ ਇਹੋ ਜਿਹਾ ਜਦੋਂ ਮਾਹੌਲ ਬਣਿਆ ਜਾਂ ਫਿਰ ਰਿਸ਼ਤੇਦਾਰੀ 'ਚ ਜਦੋਂ ਬਣਿਆ ਤੇ ਬੜੇ ਸੋਚ ਸਮਝ ਕੇ ਜਿਹੜੇ ਹੈ ਉਹ ਡਿਸੀਜਨ ਲਏ ਹੋਣੇ ਆ। ਇਹ ਸਾਰੇ ਪ੍ਰੋਸੈਸ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਸੂਟੇਬਲ ਲਾਈਫ ਪਾਰਟਨਰ ਲੱਭਣਾ ਕਿੰਨਾ ਕੁ ਔਖਾ ਹੈ ਜਾਂ ਫਿਰ ਕੀ ਚੀਜ਼ਾਂ ਜਿਹੜੀਆਂ ਧਿਆਨ 'ਚ ਰੱਖਣੀਆਂ ਚਾਹੀਦੀਆਂ?
ਦੇਖੋ, ਜਿਹੜੇ ਜ਼ਮਾਨਿਆਂ ਦੇ ਵਿੱਚ ਸਾਡੇ ਆਪ ਦੇ ਵਿਆਹ ਹੋਏ, ਉਦੋਂ ਤਾਂ ਇਹ ਬਹੁਤ ਵੱਡੀ ਗੱਲ ਸੀਗੀ।
ਜੀ।
ਉਦੋਂ ਸਿਰਫ ਮੈਂ ਕਹਿੰਦਾ ਵੀ ਕਿ ਬਾਈ ਲੱਕ ਤੁਹਾਨੂੰ ਚੰਗਾ ਬੰਦਾ ਮਿਲਦਾ ਸੀਗਾ, ਕਿਉਂਕਿ ਅਰੇਂਜ ਮੈਰਿਜ ਹੁੰਦੀਆਂ ਸੀ ਜ਼ਿਆਦਾ।
ਜੀ ਜੀ ਬਿਲਕੁਲ।
ਜਿਹੋ ਜਿਹਾ ਘਰਦਿਆਂ ਨੇ ਦੇਖਿਆ, ਘਰਦਿਆਂ ਨੂੰ ਲੱਗਦਾ ਸੀ ਕਿ ਇਹ ਇੱਕ ਖਾਨਦਾਨ ਦੀ ਧੀ ਹੈ ਜਾਂ ਉਹ ਖਾਨਦਾਨ ਦਾ ਪੁੱਤ ਹੈ, ਤਾਂ ਉਹ ਤੋਂ ਤਵੱਕੋ ਕੀਤੀ ਜਾਂਦੀ ਸੀ ਕਿ ਉਹ ਚੰਗੇ ਵਿਚਾਰਾਂ ਦਾ ਬੰਦਾ ਹੋਊਗਾ, ਚੰਗੇ ਰਹਿਣ ਸਹਿਣ ਵਾਲਾ ਬੰਦਾ ਹੋਊਗਾ ਤੇ ਦੂਜੇ ਦੇ ਵਿਚਾਰਾਂ ਨੂੰ ਸਮਝਣ ਵਾਲਾ ਬੰਦਾ ਹੋਊਗਾ।
ਹੋਤਾ ਹੈ। ਜੀ।
ਇਹ ਸੋਚ ਕੇ ਲੋਕ ਰਿਸ਼ਤੇ ਕਰਦੇ ਸੀ। ਇਸੇ ਕਰਕੇ ਪਹਿਲਾਂ ਲੋਕ ਕਿਹਾ ਕਰਦੇ ਸੀ ਕਿ ਫਲਾਣੇ ਖਾਨਦਾਨ 'ਚ ਧੀ ਵਿਆਹੀ ਹੈ, ਫਲਾਣੇ ਖਾਨਦਾਨ 'ਚ ਧੀ ਲੈ ਕੇ ਆਂਦੀ ਹੈ ਘਰੇ।
ਜੀ।
ਉਹ ਐਂ ਸੋਚਦੇ ਸੀਗੇ। ਪਰ ਸਮਾਂ ਬਦਲਣ ਦੇ ਨਾਲ ਨਾਲ ਜਿਵੇਂ ਚੀਜ਼ਾਂ ਬਦਲੀਆਂ, ਸਾਡੇ ਬੱਚਿਆਂ ਨੂੰ ਇਹ ਲੱਗਣ ਲੱਗਿਆ ਕਿ ਲਾਈਫ ਪਾਰਟਨਰ ਉਹ ਹੋਣਾ ਚਾਹੀਦਾ ਜਿਹਨੂੰ ਅਸੀਂ ਸਮਝਦੇ ਹੋਈਏ, ਉਹ ਸਾਨੂੰ ਸਮਝਦਾ ਹੋਵੇ, ਸੋ ਉਹ ਕਹਿੰਦੇ ਸੀਗੇ ਕਿ ਪਰਿਵਾਰ ਦੀ ਗੱਲ ਤਾਂ ਬਾਅਦ ਚ ਆਉਂਦੀ ਹੈ, ਪਹਿਲਾਂ ਸਾਡੀ ਆਪਸੀ ਦੋਨਾਂ ਜੀਆਂ ਦੀ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ।
ਹਾਂ, ਗੱਲ ਹੋਣੀ ਜ਼ਰੂਰੀ ਪਹਿਲੇ।
ਅੱਗੇ ਸੋਚਦੇ ਹੁੰਦੇ ਸੀ ਕਿ ਪੰਜਾਬ ਪਰਿਵਾਰ 'ਚ ਐਡਜਸਟ ਕਰਨ ਵਾਲੀ ਕੁੜੀ ਹੈਗੀ ਹੈ, ਜਿਹੜਾ ਜਵਾਈ ਹੈ ਸਾਡਾ ਲੱਭਣਾ ਸੀ, ਉਹ ਸਾਡੇ ਪਰਿਵਾਰ 'ਚ ਐਡਜਸਟ ਕਰਦਾ ਹੈ, ਉਹ ਪਰਿਵਾਰ ਨਾਲ ਸੋਚ ਲੱਗਦੀ ਹੈ, ਕਿਉਂਕਿ ਹੁਣ ਪਰਿਵਾਰ ਹੀ ਨਹੀਂ ਰਹੇ, ਹੁਣ ਪਰਿਵਾਰ ਹੀ ਛੋਟੇ ਰਹਿ ਗਏ।
ਕਿ ਪਰਿਵਾਰ ਨਾਲ ਸੋਚ ਰਲਦੀ ਕਿ ਨਹੀਂ। ਬਹੁਤ ਬਹੁਤ ਡੂੰਘੀ ਗੱਲ ਹੈ। ਬਿਲਕੁਲ ਬਿਲਕੁਲ।
ਇਸ ਕਰਕੇ ਉਹ ਜਿਹੜਾ ਸਾਂਝੇ ਪਰਿਵਾਰ ਵਾਲਾ ਕਨਸੈਪਟ ਹੈ ਉਹ ਖਤਮ ਹੋ ਗਿਆ। ਅੱਜ ਹਰ ਇੱਕ ਦੇ ਇੱਕ ਇੱਕ ਬੱਚਾ ਜਾਂ ਵੱਧ ਤੋਂ ਵੱਧ ਦੋ ਬੱਚੇ ਨੇ। ਫਿਰ ਉਹਨੂੰ ਲੱਗਦਾ ਕਿ ਜੇ ਕਿਸੇ ਦੀ ਇੱਕ ਭੈਣ ਵੀ ਹੈ, ਉਹਨੂੰ ਲੱਗਦਾ ਠੀਕ ਹੈ, ਮੇਰੀ ਭਣੋਈਏ ਨਾਲ ਬਣਦੀ ਹੋਊਗੀ ਤਾਂ ਵਰਤ ਲਾਂਗੇ, ਨਹੀਂ ਰਹਿਣ ਦਾਂਗੇ। ਇਸੇ ਤਰੀਕੇ ਨਾਲ ਜੇ ਮੁੰਡਾ ਇਕੱਲਾ ਫਿਰ ਤਾਂ ਉਹ ਇਕੱਲਾ ਹੀ ਹੈ ਜੀ।
ਫਿਰ ਤਾਂ ਉਹ ਕਹਿੰਦਾ ਮੈਨੂੰ ਕਿਹੜਾ ਕਿਸੇ ਨਾਲ ਕੋਈ ਮੇਰੀ ਬੰਦਿਸ਼ ਹੈ, ਕੋਈ ਬਾਇਓਲੋਜੀਕਲ ਮੇਰਾ ਕੋਈ ਇਹੋ ਜਿਹਾ ਰਿਸ਼ਤਾ ਜਿਹਦੇ ਨਾਲ ਮੇਰਾ ਮਜਬੂਰੀ ਹੈ ਵਰਤਣਾ। ਹੁਣ ਇਹੀ ਕਾਰਨ ਹੈ ਜਿਵੇਂ ਅੱਜ ਸਾਡੇ ਸਮਾਜ ਚੋਂ ਮਾਸੀ ਸ਼ਬਦ ਮਿਸ ਹੋਣ ਜਾ ਰਿਹਾ ਹੈ, ਕਿਉਂਕਿ ਜੇ ਕਿਸੇ ਦੇ ਕੁੜੀ ਤੇ ਇੱਕੋ ਹੈ, ਉਹਦੀ ਮਾਸੀ ਹੈ ਨਹੀਂ, ਉਹਨੂੰ ਮਾਸੀ ਦਾ ਮੀਨਿੰਗ ਹੀ ਖਤਮ ਹੋ ਜਾਣਾ ਹੌਲੀ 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 ਸਮੇਂ ਦੇ ਵਿੱਚ।
ਹਾਂ, ਮਾਸੀ ਹੈ ਨਹੀਂ।
ਉਹ ਕਿਉਂਕਿ ਮਾਂ ਦੀ ਭੈਣ ਹੈ, ਇਸ ਕਰਕੇ ਸਾਡਾ ਫਰਜ਼ ਹੈ, ਬਾਇਓਲੋਜੀਕਲੀ ਰਿਸ਼ਤਾ ਹੈ, ਅਸੀਂ ਵਰਤਣਾ ਹੀ ਵਰਤਣਾ ਸੀਗਾ। ਪਰ ਹੁਣ ਇਹ ਖਤਮ ਹੋ ਰਿਹਾ। ਜੇ ਸਾਡੀ ਭੂਆ ਵੀ ਕੋਈ ਹੈਗੀ ਸੀ, ਸਾਡੇ ਫਾਦਰ ਦੀ ਭੈਣ ਸੀਗੀ, ਤਾਂ ਸਾਨੂੰ ਲੱਗਦਾ ਕਿ ਠੀਕ ਹੈ, ਜੇ ਭੂਆ ਦੇ ਮੁੰਡੇ ਕੁੜੀ ਸਾਡੇ ਨਾਲ ਵਰਤਣਗੇ ਅਸੀਂ ਵਰਤ ਲਾਂਗੇ, ਨਹੀਂ ਰਹਿਣ ਦਾਂਗੇ। ਪਰ ਅੱਗੇ ਇਹ ਸੀ ਵੀ ਯਾਰ ਸਾਡਾ ਕਰੀਬੀ ਰਿਸ਼ਤਾ, ਸਾਡੀ ਉਹ ਕੁੜੀ ਸੀ ਘਰ ਦੀ, ਤੁਸੀਂ ਕਿਵੇਂ ਨਹੀਂ ਵਰਤੋਗੇ? ਬਜ਼ੁਰਗ ਇਹ ਕਹਿੰਦੇ ਸੀ ਵਰਤਣਾ ਸਾਡਾ। ਸੋ ਇਹ ਸਮੇਂ ਨਾਲ ਇਹ ਚੀਜ਼ਾਂ ਬਦਲੀਆਂ। ਇਹਦੇ ਵਿੱਚ ਜਿਹੜਾ ਫਾਲਟ ਹੈ ਉਹ ਮੈਨੂੰ ਲੱਗਦਾ ਸਾਡੇ ਵੱਡਿਆਂ ਦਾ ਹੈ। ਅਸੀਂ ਜੋ ਪੇਰੈਂਟਸ ਫਿਗਰ ਲੋਕ ਹਾਂ, ਅਸੀਂ ਬੱਚਿਆਂ ਨੂੰ ਉਹ ਚੀਜ਼ਾਂ ਨਹੀਂ ਸਮਝਾ ਸਕੇ, ਉਹ ਵੈਲਿਊਜ਼ ਨਹੀਂ ਦੇ ਸਕੇ ਜਿਹੜੀ ਰਿਸ਼ਤਿਆਂ ਦੀਆਂ ਸੀਗੀਆਂ। ਹੁਣ ਅੱਜ ਬੇਸ਼ੱਕ ਅਸੀਂ ਇਸ ਗੱਲ ਨੂੰ ਮਜ਼ਾਕ 'ਚ ਲੈ ਰਹੇ ਹਾਂ, ਪਰ ਜਿਹੜਾ ਜਵਾਈ ਭਾਈ ਹੈ ਘਰ ਦਾ ਨਾ, ਉਹ ਇੱਕ ਸਾਡੇ ਲਈ ਇੱਕ ਬਹੁਤ ਰਿਸਪੈਕਟਡ ਪਰਸਨੈਲਿਟੀ ਹੈ। ਚਾਹੇ ਉਹਦੇ ਵਿਚਾਰ ਸਾਡੇ ਨਾਲੋਂ ਛੋਟੇ ਹੋਣ, ਚਾਹੇ ਉਹ ਕਿਸੇ ਪੱਖੋਂ ਵੀ ਸਾਡੇ ਨਾਲੋਂ, ਆਰਥਿਕ ਪੱਖੋਂ ਵੀ ਸਾਡੇ ਨਾਲੋਂ ਛੋਟਾ ਹੋਵੇ, ਪਰ ਜਵਾਈ ਭਾਈ ਦਾ ਰਿਸਪੈਕਟ ਇਹ ਸੀ ਕਿ ਕੋਈ ਕੰਮ ਕਰਨਾ ਹੈ ਉਹਨੂੰ ਪੁੱਛੋ, ਜਵਾਈ ਨੂੰ ਪੁੱਛੋ।
ਪੁੱਛੋ।
ਹੁਣ ਉਹਨਾਂ ਗੱਲਾਂ 'ਚ ਹਿਊਮਰ ਨਿਕਲਿਆ, ਜਿਵੇਂ ਕੰਗ ਸਾਹਿਬ ਲੈ ਕੇ ਆਏ ਨੇ, ਵੀ ਜਦੋਂ ਹਰ ਚੀਜ਼ ਪੁੱਛ ਹੁੰਦੀ ਹੈ ਫਿਰ ਉਹਨੂੰ ਲੱਗਦਾ ਅੱਛਾ ਮੈਂ ਤਾਂ ਬਹੁਤ ਵੱਡਾ। ਉਹਨੂੰ ਇਹ ਲੱਗਦਾ ਜੇ ਤਾਂ ਬੰਦਾ ਸੱਚੀ ਮੁੱਚੀ ਚੰਗੇ ਵਿਚਾਰਾਂ ਵਾਲਾ, ਚੰਗੀ ਸੋਚ ਵਾਲਾ, ਫਿਰ ਤਾਂ ਉਹ ਸਮਝਦਾ ਵੀ ਇਹ ਰੀਤ ਹੀ ਹੈ ਵੀ ਜਵਾਈ ਨੂੰ ਪੁੱਛਣਾ ਹੁੰਦਾ ਤੇ ਮੇਰਾ ਫਰਜ਼ ਵੀ ਹੁੰਦਾ ਮੈਂ ਠੀਕ ਗਾਈਡ ਕਰ ਦੇਵਾਂ।
ਬਿਲਕੁਲ ਬਿਲਕੁਲ।
ਪਰ ਜਦੋਂ ਜੇ ਉਹ ਓਨੇ ਜੋਗਾ ਨਹੀਂ ਹੈਗਾ ਵਿਚਾਰਾ, ਉਹਨੂੰ ਪੁੱਛਦਾ, ਉਹਨੂੰ ਫਿਰ ਐਂ ਲੱਗਦਾ ਵੀ ਮੈਂ ਬਹੁਤ ਵੱਡੀ ਤੋਪ ਹਾਂ। ਉਹਨੂੰ ਲੱਗਦਾ ਜੇ ਮੈਨੂੰ ਪੁੱਛ ਰਹੇ ਆ ਇਹਦਾ ਮਤਲਬ ਇਹਨਾਂ ਨੂੰ ਕੱਖ ਨਹੀਂ ਪਤਾ ਤੇ ਮੈਨੂੰ ਪੁੱਛ ਰਹੇ ਨੇ। ਸੋ ਉਹਦੇ ਵਿੱਚੋਂ ਹਿਊਮਰ ਆਉਂਦਾ, ਉਹਦੇ ਵਿੱਚੋਂ ਹਿਊਮਰ ਨਿਕਲਦਾ ਕਿ ਵੀ ਉਹਨੂੰ ਪੁੱਛਿਆ ਜਾਂਦਾ ਤੇ ਫਿਰ ਉਹ ਕਈ ਵਾਰ ਉਹ ਕਹਿ ਦਿੰਦਾ ਕਿ ਨਹੀਂ, ਆਪਣੀ ਪਕਾਉਣ ਲਈ ਕਹਿੰਦਾ ਵੀ ਇਹ ਗੱਲ ਤੁਹਾਡੀ ਠੀਕ ਨਹੀਂ ਹੈ, ਇਹ ਗੱਲ ਇਸ ਤਰ੍ਹਾਂ ਹੋਣੀ ਚਾਹੀਦੀ ਹੈ।
ਜੀ,
ਫਿਰ ਉਹ ਕਹਿੰਦੇ ਵੀ ਯਾਰ ਹੁਣ ਜਵਾਈ ਨੇ ਕਹਿ ਤਾ, ਮੰਨੀਏ ਨਾ ਮੰਨੀਏ, ਮੰਨੀਏ ਜਾਂ ਨਾ ਮੰਨੀਏ, ਕੀ ਕਰੀਏ।
ਮੰਨਣੀ ਪੈਣੀ ਹੈ।
ਸੋ ਇਸ ਕਰਕੇ ਇਹਨਾਂ ਗੱਲਾਂ 'ਚ ਹਿਊਮਰ ਆਉਂਦਾ। ਸਾਡੇ ਕੋਲ ਇੱਕ ਰਿਸ਼ਤਾ ਜਿਹੜਾ ਹੈ ਜਵਾਈ ਵਾਲਾ, ਜੀਜਾ ਜੀ ਵਾਲਾ ਰਿਸ਼ਤਾ ਹੈ, ਉਹ ਇੱਕ ਰਿਸ਼ਤਾ, ਐਸੇ ਰਿਸ਼ਤੇ ਤੇ ਇਹ ਫਿਲਮ ਹੈ।
ਤੁਹਾਡੇ ਸਾਲੇ ਸਾਹਿਬ ਹੈਗੇ ਆ?
ਹਾਂਜੀ ਹਾਂਜੀ, ਮੇਰਾ ਤਾਂ ਜੀ ਬਹੁਤ ਚੰਗਾ ਹੈ, ਮੇਰਾ ਤਾਂ ਭਰਾਵਾਂ ਵਾਲਾ ਰਿਸ਼ਤਾ ਹੈ।
ਤੁਹਾਡਾ ਕਿਵੇਂ ਦਾ ਰਿਸ਼ਤਾ ਸੀ ਉਹਨਾਂ ਨਾਲ? ਵਾਹ।
ਈਵਨ ਕਿ ਮੈਂ ਜਿਹੜੇ ਮੇਰੇ ਰੀਅਲ ਮਤਲਬ ਸਾਲੇ ਨੇ ਜੀ, ਉਹ ਇੱਕ ਬਾਹਰ ਹੈ, ਇੱਕ ਇੱਥੇ ਰਹਿੰਦਾ, ਉਹਨਾਂ ਗੱਲ ਤਾਂ ਹੈਗਾ ਹੀ ਹੈ। ਮੇਰੀ ਵਾਈਫ ਆਪਣੇ ਮਾਮੇ ਦੇ ਘਰ ਰਹਿੰਦੀ ਸੀ ਤੇ ਉਹਨਾਂ ਨੇ ਵਿਆਹ ਕੀਤਾ, ਕਿਉਂਕਿ ਮੇਰੇ ਸਹੁਰਾ ਸਾਹਿਬ ਫੌਜ ਸੀਗੇ, ਉਹ ਉੱਥੇ ਰਹਿੰਦੀ ਸੀਗੀ।
ਅੱਛਾ, ਓਕੇ। ਅੱਛਾ,
ਤੇ ਮੇਰੇ ਜਿਹੜੇ ਉਹਨਾਂ ਦੇ ਬੱਚੇ ਨੇ, ਉਹਨਾਂ ਦੇ ਮੁੰਡੇ ਨੇ, ਉਹਨਾਂ ਨਾਲ ਵੀ ਮੇਰਾ ਤਾਂ ਓਨਾ ਹੈ।
ਉਹਨਾਂ ਨਾਲ ਵੀ।
ਜਿਹੜੇ ਉਹਦੇ ਗਾਹਾਂ ਮਾਸੀ ਦੇ ਮੁੰਡੇ, ਉਹਨਾਂ ਨਾਲ ਵੀ ਉਹ ਰਿਸ਼ਤਾ ਹੈ। ਸੋ ਮੈਂ ਕਿਉਂਕਿ ਅਸੀਂ ਰਿਸ਼ਤਿਆਂ ਦੀ ਵੈਲਿਊ ਸਮਝਣ ਵਾਲੇ ਬੰਦੇ ਹਾਂ, ਜਿਹੜੀ ਮੇਰੀ ਵਾਈਫ ਦੇ ਮਾਸੀ ਦੇ ਬੱਚੇ ਹੈ, ਮੇਰੇ ਤਾਂ ਉਹਨਾਂ ਨਾਲ ਵੀ ਪਿਆਰ ਹੈ ਜੀ, ਮਾਮੇ ਦੇ ਮੁੰਡਿਆਂ ਨਾਲ, ਭੂਆ ਦੇ ਮੁੰਡਿਆਂ ਨਾਲ ਵੀ ਪਿਆਰ ਹੈ।
ਜੀ।
ਸੋ ਇਸ ਕਰਕੇ ਸਾਨੂੰ ਲੱਗਦਾ ਕਿ ਇੱਕੋ ਜ਼ਿੰਦਗੀ ਮਿਲੀ ਹੈ, ਇਸ ਜ਼ਿੰਦਗੀ ਦੇ ਵਿੱਚ ਰਿਸ਼ਤੇ ਜਿਹੜੇ ਹੰਢਾਉਣੇ ਚਾਹੀਦੇ ਆ।
ਹਾਂ,
ਰਿਸ਼ਤਾ ਮਿਲਣ ਵਰਤਣ ਦਾ, ਜਦੋਂ ਤੁਸੀਂ ਕਿਸੇ ਨਾਲ ਮਿਲਦੇ ਵਰਤਦੇ ਰਹਿੰਦੇ ਹੋ, ਦੁੱਖ ਸੁੱਖ ਜਾਂਦੇ ਹੋ, ਤਾਂ ਰਿਸ਼ਤਾ ਹੁੰਦਾ ਜੀ। ਨਹੀਂ ਤਾਂ ਬੰਦੇ ਬਹੁਤ ਵਾਰ ਸਾਰੀ ਗੱਲ ਫੋਨ ਤੇ ਹੋ ਜਾਂਦੀ ਹੈ, ਅਫਸੋਸ ਵੀ ਫੋਨ ਤੇ ਕਰਨ ਲੱਗ ਗਏ ਅਸੀਂ।
ਬਿਲਕੁਲ।
ਅਫਸੋਸ ਤੇ ਸਾਡੇ ਕੋਲ ਤਾਂ ਬਹਾਨਾ ਵੀ ਹੈਗਾ ਵੀ ਮੈਂ ਤਾਂ ਸ਼ੂਟਿੰਗ 'ਚ ਬਿਜ਼ੀ ਹਾਂ ਜੀ, ਮੈਂ ਨਹੀਂ ਆ ਸਕਦਾ।
ਜਦੋਂ ਤੱਕ ਤੁਸੀਂ ਵਰਤਦੇ ਨਹੀਂ, ਉਦੋਂ ਤੱਕ ਰਿਸ਼ਤੇ ਨਹੀਂ। ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਚਾਹੇ ਸਾਲ ਬਾਅਦ ਜਾਈਏ, 6 ਮਹੀਨੇ ਬਾਅਦ ਜਾਈਏ, ਪਰ ਜਾ ਕੇ ਉਹਨਾਂ ਨੂੰ ਮਿਲੀਏ ਜੀ।
ਪਰ ਜਾਈਏ। ਬਿਲਕੁਲ, ਮੈਨੂੰ ਲੱਗਦਾ ਹੈ ਕਿ ਰਿਸ਼ਤਿਆਂ ਦੀ ਵੈਲਿਊ ਤੁਹਾਡੀ ਜਨਰੇਸ਼ਨ ਤੱਕ ਹੀ ਰਹੀ ਹੈ, ਅਗਲੀ ਜਨਰੇਸ਼ਨ ਜਿਹੜੀ ਹੈ ਉਹ ਨਹੀਂ ਸਮਝ ਰਹੀ ਹੈ ਇਹਨਾਂ ਚੀਜ਼ਾਂ ਨੂੰ।
ਮੈਂ ਉਹੀ ਕਹਿਣਾ, ਪਰ ਉਹ ਕਸੂਰ ਵੀ ਸਾਡਾ ਹੀ ਹੈ ਜੀ, ਅਸੀਂ ਸਮਝਾ ਨਹੀਂ ਸਕੇ ਉਹਨਾਂ ਨੂੰ। ਅਸੀਂ ਬੱਚਿਆਂ ਨੂੰ ਪਤਾ ਨਹੀਂ ਸੁਪਰਮੈਨ ਬਣਾਉਣ ਦੇ ਚੱਕਰ 'ਚ ਨਾ ਵੀ ਬੇਟਾ ਤੂੰ ਆਹ ਕਰ ਲੈ, ਆਹ ਸਿੱਖ ਲੈ, ਆਹ ਸਿੱਖ ਲੈ, ਉਹ ਸਿੱਖ ਲੈ, ਕਿਤਾਬ ਪੜ੍ਹ ਲੈ, ਪੜ੍ਹ ਲੈ, ਆਹ ਕਰ ਲੈ, ਉਹ ਕਰ ਲੈ। ਕਿਉਂਕਿ ਜਨਰੇਸ਼ਨ ਜਦੋਂ ਸਮਾਂ ਸਾਡੇ ਮੁਤਾਬਕ ਸਾਡੇ ਸਮੇਂ 'ਚ ਬਹੁਤ ਬਦਲਿਆ।
ਜੀ।
ਅਸੀਂ ਮਤਲਬ ਲੈਂਡਲਾਈਨ ਫੋਨਾਂ ਤੋਂ ਬਾਅਦ ਪੇਜਰਾਂ 'ਤੇ ਆਏ, ਪੇਜਰਾਂ ਤੋਂ ਬਾਅਦ ਮੋਬਾਈਲ 'ਤੇ ਆਏ, ਸਾਡੇ ਹੱਥਾਂ ਵਿੱਚ ਕੰਪਿਊਟਰ ਆਏ। ਸੋ ਜ਼ਮਾਨਾ ਇੰਨਾ ਚੇਂਜ ਹੋਇਆ ਹੈ। ਕਈ ਵਾਰ ਸਾਡੇ ਸਾਡੇ ਤੋਂ ਵੀ ਵੱਡੇ ਬਜ਼ੁਰਗ ਬੈਠੇ ਆ, ਉਹ ਇਹ ਸੋਚੀਏ ਵੀ ਜ਼ਮਾਨੇ ਨੂੰ ਕੀ ਹੋ ਗਿਆ।
ਹਾਂ।
ਹੋਇਆ ਕੁਛ ਨਹੀਂ, ਜ਼ਮਾਨੇ ਨੇ ਚੇਂਜ ਹੋਣਾ ਹੀ ਸੀਗਾ ਜੀ। ਇਹ ਸਮੇਂ ਦੀ ਰਫ਼ਤਾਰ ਸੀਗੀ, ਬਸ ਥੋੜ੍ਹਾ 2000 ਤੋਂ ਬਾਅਦ ਤੇਜ਼ੀ ਨਾਲ ਫੜ ਲਿਆ। ਸੋ ਇਹ ਸਾਨੂੰ ਐਡਜਸਟ ਕਰਨਾ ਪੈਣਾ ਕਿ ਐਸੇ ਸਮੇਂ 'ਚ ਅਸੀਂ ਐਡਜਸਟ ਕਿਵੇਂ ਕਰਦੇ ਹਾਂ।
ਤੁਹਾਨੂੰ ਲੱਗ ਰਿਹਾ ਕਿ ਤੁਸੀਂ ਉਹ ਸਮਾਂ ਵੀ ਵੇਖਿਆ ਕਿ ਜਦੋਂ ਟੈਲੀਫੋਨ ਨਹੀਂ ਵੀ ਹੁੰਦੇ ਸੀਗੇ, ਹੈ ਨਾ, ਹੁੰਦੇ ਵੀ ਸੀ, ਫਿਰ ਜਦੋਂ ਆਏ ਫਿਰ ਪੇਜਸ ਵੀ ਆਏ।
ਨਹੀਂ ਵੀ ਹੁੰਦੇ ਸੀ।
ਸੋ ਤੁਹਾਨੂੰ ਲੱਗਦਾ ਕਿ ਸਭ ਤੋਂ ਵਧੀਆ ਸਮਾਂ ਕੀ? ਕੱਲ ਮੈਂ ਸੋਚ ਰਹੀ ਸੀ, ਮੈਂ ਕਿਹਾ ਯਾਰ ਸਾਡਾ ਪਿੰਡ ਹੁਣ ਅਸੀਂ ਵੇਖਦੇ ਹਾਂ ਕਿ ਬੜੇ ਉੱਚੇ ਉੱਚੇ ਘਰ ਬਣਾ ਲਏ, ਕੋਠੀਆਂ ਬੜੀਆਂ ਤਗੜੀਆਂ ਬਣਾ ਲਈਆਂ, ਹੈ ਨਾ, ਪਰ ਜਦੋਂ ਇਹ ਕੱਚੇ ਮਕਾਨ ਹੁੰਦੇ ਸੀ ਕਿਵੇਂ ਦਾ ਪਿੰਡ ਹੋਊਗਾ, ਹੈ ਨਾ?
ਨਹੀਂ, ਉਹ ਚਲੋ ਅਸੀਂ ਦੇਖਿਆ ਜੀ, ਉਹ ਮੈਨੂੰ ਲੱਗਦਾ ਉਹ ਸਮਾਂ ਸਭ ਤੋਂ ਚੰਗਾ ਸੀ। ਇਸ ਕਰਕੇ ਚੰਗਾ ਸਮਾਂ ਸੀਗਾ, ਲੋਕਾਂ ਕੋਲ ਸਾਧਨ ਸੀਮਤ ਸੀਗੇ। ਜਦੋਂ ਤੁਹਾਡੇ ਕੋਲ ਸੀਮਤ ਸਾਧਨ ਹੋਣ ਨਾ, ਤਾਂ ਮੇਰੀ ਇੱਕ ਮਜਬੂਰੀ ਹੈ ਤੁਹਾਡੇ ਨਾਲ ਵਰਤਣਾ ਵੀ ਮੈਂ ਆਹ ਤੁਹਾਡੇ ਤੋਂ ਫਲਾਣੀ ਚੀਜ਼ ਲੈ ਲੂੰਗਾ। ਦੇਖੋ ਅੱਜ ਮਤਲਬ ਸਾਡੇ ਬੱਚਿਆਂ ਨੂੰ ਇਹ ਲੱਗਦਾ ਵੀ ਤੁਸੀਂ ਨਾਲ ਦੇ ਗੁਆਂਢੀ ਤੋਂ ਸਬਜ਼ੀ ਮੰਗ ਕੇ ਲਿਆਉਂਦੇ ਸੀਗੇ, ਉਹਨਾਂ ਲਈ ਤਾਂ ਇਹ ਬਹੁਤ ਵੱਡੀ ਗੱਲ ਹੋ ਗਈ। ਸਾਡੇ ਲਈ ਤਾਂ ਆਮ ਗੱਲ ਸੀ, ਸਬਜ਼ੀ ਬਹੁਤ ਦੂਰ ਦੀ ਗੱਲ ਹੈ। ਸਾਡੀਆਂ ਜਿਹੜੀਆਂ ਸਾਡੀਆਂ ਮਾਤਾਵਾਂ ਨੇ, ਸਾਡੀਆਂ ਦਾਦੀਆਂ ਨਾਨੀਆਂ, ਉਹ ਤਾਂ ਇੱਕ ਦੂਜੇ ਦੇ ਘਰ ਤੋਂ ਅੱਗ ਵੀ ਮੰਗਣ ਚਲੀ ਜਾਂਦੀ ਸੀ। ਕਹਿੰਦੇ ਅੱਗ ਬੁਝ ਗਈ ਚੁੱਲ੍ਹੇ 'ਚ, ਦਹੀਂ ਦਾ ਭੁਰ ਅੱਗ। ਅਗਲਾ ਨਹੀਂ ਹੁਣ ਪੁੱਛੇ ਵੀ ਕੀ ਗੱਲ ਹੈ, ਉਦੋਂ 50 ਪੈਸੇ ਦੀ ਸਿੰਖਾਂ ਡੱਬੀ ਹੁੰਦੀ ਸੀਗੀ ਕਿ ਤੁਸੀਂ ਮਾਚਿਸ ਨਹੀਂ ਲੈ ਸਕਦੇ, ਤੁਸੀਂ ਅੱਗ ਆਪਣੀ ਕਿਉਂ ਨਹੀਂ ਬਾਲਦੇ? ਹੁਣ ਤਾਂ ਹੀ ਕਹਿਣਗੇ ਬੱਚੇ। ਉਹਨਾਂ ਨੇ ਹਰ ਗੱਲ ਸ਼ੇਅਰ ਕਰਨੀ। ਸਿਆਣਿਆਂ ਦੀ ਕਹਾਵਤ ਹੈ ਪੁਰਾਣੀ, ਮੈਂ ਕਈ ਵਾਰ ਬਹੁਤ ਲੋਕਾਂ ਨੂੰ ਸੁਣਾਈ ਹੈ, ਆਪਣੇ ਬੱਚਿਆਂ ਨੂੰ ਵੀ ਸੁਣਾਈ ਹੈ। ਮੈਂ ਕਿਹਾ ਵੀ ਸਿਆਣਿਆਂ ਦੀ ਕਹਾਵਤ ਹੁੰਦੀ ਸੀ, ਉਹ ਕਹਿੰਦੇ ਹੁੰਦੇ ਸੀ ਵੀ ਜੇ ਤੁਹਾਨੂੰ ਕੋਈ ਦੁੱਖ ਹੈ ਨਾ ਤਾਂ ਕੋਠੇ ਚੜ੍ਹ ਕੇ ਰੌਲਾ ਪਾਓ, ਕੋਈ ਤਾਂ ਇਲਾਜ ਦੱਸੂਗਾ ਤੁਹਾਨੂੰ। ਇਹ ਗੱਲ ਸੀਗਾ। ਅੱਗੇ ਲੋਕਾਂ ਨੇ ਇਹ ਗੱਲ ਨਾ ਸੱਥ 'ਚ ਬਹਿ ਕੇ ਜਾਂ ਘਰਾਂ 'ਚ ਬਹਿ ਕੇ, ਬਾਹਰ ਬਹਿ ਕੇ ਦਰਵਾਜ਼ਿਆਂ ਦੇ ਇਹ ਗੱਲ ਕਰਨੀ ਕਿ ਸਾਡੀ ਕੁੜੀ ਵਿਆਹੀ ਸੀ, ਉਹ ਚੰਗੇ ਬੰਦੇ ਨਹੀਂ ਨਿਕਲੇ, ਰੌਲਾ ਪੈ ਗਿਆ। ਉਹ ਕਹਿੰਦੇ ਕੋਈ ਨਹੀਂ, ਤੁਹਾਡੇ ਨਾਲ ਖੜੇ ਹਾਂ ਅਸੀਂ।
ਖੜੇ ਆ।
ਅੱਜ ਬੰਦੇ ਲੁਕਾਉਂਦੇ ਨੇ ਗੱਲਾਂ, ਉਦੋਂ ਦੱਸਿਆ ਕਰਦੇ ਸੀ।
ਹਾਂ।
ਉਹਨਾਂ ਨੇ ਕਹਿਣਾ ਯਾਰ ਸਾਡਾ ਮੁੰਡਾ ਸੀਗਾ, ਉਹਨੇ ਸ਼ਰਾਬ ਪੀ ਕੇ ਨਸ਼ਾ ਕਰਕੇ ਆਹ ਪੰਗਾ ਖੜਾ ਕਰ ਲਿਆ, ਥਾਣੇ ਤੱਕ ਗੱਲ ਪਹੁੰਚ ਗਈ। ਉਹ ਕਹਿੰਦੇ ਕੋਈ ਨਹੀਂ, ਆਪਾਂ ਇਹਨੂੰ ਸੁਧਾਰਦੇ ਹਾਂ, ਆਪਾਂ ਮਿਲ ਕੇ ਸਾਰੇ ਕਹਿੰਦੇ ਹਾਂ, ਇਹ ਕਿਵੇਂ ਵਿਗੜ ਜੂਗਾ। ਸੋ ਅੱਗੇ ਲੋਕਾਂ ਨੂੰ ਐਂ ਲੱਗਦਾ ਸੀਗਾ ਇਸ ਕਿਉਂਕਿ ਇੱਕ ਦੂਜੇ ਨਾਲ ਸੰਬੰਧ ਸੀਗਾ।
ਕਿ ਸਾਰੇ ਆਪਣੇ ਹੈ। ਸੰਬੰਧ ਸੀਗਾ, ਬਿਲਕੁਲ।
ਹੁਣ ਤਾਂ ਬੰਦੇ ਨਾਲ ਸੰਬੰਧ ਹੀ ਨਹੀਂ ਕਿਸੇ ਨਾਲ ਰਿਹਾ।
ਹੁਣ ਚਾਰ ਦੀਵਾਰੀ ਦੇ ਵਿੱਚ ਹੈ ਸਭ ਕੁਝ।
ਜੇ ਨਾ ਥੋੜਾ ਸਕਾ ਭਰਾ ਵੀ ਹੈ ਪਰ ਉਹ ਅੱਡ ਰਹਿੰਦਾ ਹੈ, ਉਹ ਕਹਿੰਦਾ ਉਹਨਾਂ ਦੀ ਆਪਣੀ ਲਾਈਫ ਹੈ ਜੀ, ਮੈਂ ਕੀ ਲਵਾਂ।
ਨਹੀਂ।
ਮਤਲਬ ਪਿਓ ਪੁੱਤ ਬਾਰੇ ਇਹ ਸੋਚਦਾ ਵੀ ਕੋਈ ਗੱਲ ਨਹੀਂ, ਉਹਦੀ ਲਾਈਫ ਆਪੇ ਭੁਗਤੂਗਾ ਜੀ, ਮੈਂ ਹੀ ਕਰਾਂ। ਸੋ ਇਹ ਅਸੀਂ ਨਿੱਜ ਭਾਰੂ ਹੋ ਗਿਆ, ਅਸੀਂ ਨਾ ਕੰਜਸਟਡ ਹੋ ਗਏ। ਜਿਵੇਂ ਸਾਡੇ ਕਮਰੇ ਬਣ ਗਏ ਨਾ, ਕਮਰੇ, ਆਹ ਮੇਰਾ ਕਮਰਾ ਹੈ। ਅੱਗੇ ਕਦੇ ਕਿਸੇ ਨੇ ਛੋਟੇ ਕਿਸੇ ਨੇ ਨਹੀਂ ਸੀ ਕਿਹਾ, ਇੱਕ ਸੁਭਾਅ ਸੀਗੀ, ਉਹ ਸਾਰਿਆਂ ਦੀ ਘਰ ਸੀਗਾ, ਉਹ ਕਹਿੰਦਾ ਸਾਡਾ ਘਰ ਹੈ।
ਘਰ ਹੈ, ਬਿਲਕੁਲ।
ਹੁਣ ਘਰ ਨਹੀਂ। ਅੱਗੇ ਲੋਕ ਕਿਹਾ ਕਰਦੇ ਸੀ ਵੀ ਆਹ ਕੋਈ ਸੁੱਖ ਸਹੂਲਤ, ਮੰਨ ਲਓ ਕਾਰ ਹੈ, ਘੜੀ ਹੈ ਜਾਂ ਟੈਲੀਫੋਨ ਕਹਿ ਲਓ ਜਾਂ ਕੁਝ ਵੀ ਕਹਿ ਲਓ ਆਪਾਂ, ਕੋਈ ਵੀ ਚੀਜ਼ ਹੈ ਜਾਂ ਸਾਈਕਲ ਹੈ, ਉਹ ਕਹਿੰਦੇ ਵੀ ਸਾਡੇ ਘਰ ਹੋਣਾ ਚਾਹੀਦਾ। ਹੁਣ ਕਹਿੰਦੇ ਸਾਡੇ ਘਰ ਨੂੰ ਮਾਰੋ ਗੋਲੀ, ਸਾਡੇ ਘਰ ਤੇ ਮੇਰੇ ਭੈਣ ਭਰਾ ਵੀ ਹੈ, ਮੇਰੇ ਕੋਲ ਚਾਹੀਦਾ।
ਮੇਰੇ ਕੋਲ ਹੋਣਾ ਚਾਹੀਦਾ, ਮੇਰੇ ਕੋਲ ਹੋਣਾ ਚਾਹੀਦਾ, ਬਿਲਕੁਲ।
ਇਸ ਕਰਕੇ ਅਸੀਂ ਨਾ ਉਹ ਦੁਨੀਆ ਛੱਡ ਕੇ ਜਿਹੜੀ ਨਾ ਤੇਰੇ ਵਾਲੀ ਦੁਨੀਆ ਛੱਡ ਕੇ ਮੇਰੇ ਵਾਲੀ ਚ ਆ ਗਏ। ਇਸ ਕਰਕੇ ਅੱਜ ਥੋੜ੍ਹਾ ਜਿਹਾ ਲੋਕ ਦੁਖੀ ਵੀ ਹੋ ਰਹੇ ਨੇ, ਸਟ੍ਰੈਸ ਵੱਧ ਰਿਹਾ ਹੈ, ਪਰੇਸ਼ਾਨੀਆਂ ਵੱਧ ਰਹੀਆਂ। ਲਾਈਫ ਇਸ ਕਰਕੇ ਚੰਗੀ ਸੀ ਕਿ ਉਸ ਲਾਈਫ ਦੇ ਵਿੱਚ ਸਕੂਨ ਸੀਗਾ, ਉਸ ਲਾਈਫ ਦੇ ਵਿੱਚ ਰਿਸ਼ਤਿਆਂ ਦੀ ਕਦਰ ਸੀਗੀ।
ਸਕੂਨ ਸੀ।
ਮਤਲਬ ਜੇ ਚਲੋ ਰੱਬ ਨਾ ਕਰੇ ਕਿਸੇ ਨੂੰ ਪ੍ਰੋਬਲਮ, ਕਿਸੇ ਦੀ ਕੋਈ ਛੋਟਾ ਬੱਚਾ ਹੈ, ਮਤਲਬ ਮਦਰ ਦੀ ਡੈਥ ਹੋ ਗਈ, ਰੱਬ ਨਾ ਕਰੇ ਕਿਸੇ ਦੀ ਮਾਂ ਜਾਵੇ ਦੁਨੀਆ ਤੋਂ, ਡੈਥ ਹੋ ਗਈ, ਤਾਂ ਭੂਆ ਨੇ ਕਹਿਣਾ ਕੋਈ ਗੱਲ ਨਹੀਂ ਪੁੱਤ, ਧੀ ਨੂੰ ਵੀ ਕਹਿਣਾ ਮੈਂ ਤੈਨੂੰ ਮੈਂ ਪਾਲ ਲੂੰਗੀ, ਤੂੰ ਉਹ ਲੈ ਜਾਂਦੀ ਸੀ, ਮੈਂ ਪੜ੍ਹਾਉਂਗੀ ਤੈਨੂੰ।
ਮੈਂ ਪੜ੍ਹਾਉਂਗੀ, ਬਿਲਕੁਲ।
ਅੱਜ ਤਾਂ ਸਭ ਤੋਂ ਆਪਣੇ ਜਵਾਕ ਨਹੀਂ ਪੜ੍ਹਾਏ ਜਾ ਰਹੇ, ਆਪਣੇ ਜਵਾਕ ਨਹੀਂ ਸਾਂਭੇ ਜਾ ਰਹੇ।
ਦੂਜੇ ਦੇ ਜ਼ਿੰਮੇਵਾਰੀ ਨਹੀਂ ਚੱਕਦੇ ਕੋਈ ਵੀ।
ਨਹੀਂ ਤਾਂ ਇਹ ਹੁੰਦਾ ਸੀ, ਕਹਿੰਦੇ ਅੱਗੇ ਕਿਹਾ ਕਰਦੇ ਤਾਂ ਉਹ ਗੀਤ ਬਣੇ, ਭੂਆ ਕੋਲ ਗਿਆ ਫਲਾਣਾ, ਕੋਈ ਨਾਨਕੇ ਪੜ੍ਹ ਗਿਆ, ਕੋਈ ਭੂਆ ਕੋਲ ਪੜ੍ਹ ਗਿਆ। ਅੱਜ ਕਿੱਥੇ ਹੈ ਜੀ? ਆਹ ਸਿਸਟਮ ਹੀ ਖਤਮ ਹੋ ਗਿਆ। ਉਹੀ ਕਾਰਨ ਹੋਇਆ ਕਿ ਸਾਡੇ ਤੇ ਨਿੱਜ ਭਾਰੂ ਹੋ ਗਿਆ, ਅਸੀਂ ਇੱਕ ਦੂਜੇ ਨਾਲ ਟੁੱਟ ਗਏ ਹਾਂ। ਅਸੀਂ ਫਾਰਮੈਲਿਟੀਆਂ ਲਈ ਬੋਲ ਰਹੇ ਹਾਂ, ਹਾਂਜੀ ਵਿਆਹ ਹੋ ਗਿਆ, 2 ਘੰਟੇ ਲਈ ਖੜ੍ਹ ਗਿਆ, ਕਿ ਮਾਮਾ ਖੜ੍ਹ ਗਿਆ, ਫੁੱਫੜ ਖੜ੍ਹ ਗਿਆ, ਪਰ ਉਹ ਗੱਲ ਥੋੜ੍ਹੀ ਰਹੀ ਪਹਿਲਾਂ ਵਾਲੀ।
ਅੱਜ ਕੱਲ੍ਹ ਤੇ ਆਉਂਦੇ ਵੀ ਸਿਰਫ ਪੈਲਸ 'ਚ ਹੀ ਹੈ, ਪਹਿਲੇ ਤਾਂ ਘਰ ਕਦੋਂ ਹਫ਼ਤੇ ਮਹੀਨੇ ਪਹਿਲੇ ਆ ਜਾਂਦੇ ਸੀ।
ਪੈਲਸ ਵੀ ਛੱਡੋ ਤੁਸੀਂ, ਪੈਲਸ ਦੇ ਬਾਹਰ ਮੈਂ ਤਾਂ ਕਈ ਵਾਰ ਦੇਖਦਾ ਕਿ ਹੁਣ ਗਰਮੀਆਂ ਦਾ ਮੌਸਮ ਹੁੰਦਾ, ਜਦੋਂ ਵਿਆਹ ਹੁੰਦਾ ਨਾ, ਬੰਦਾ ਆਪਣੀ ਕਾਰ 'ਚ ਇਸ ਲਈ ਬੈਠਾ ਤੇ ਪੁੱਛ ਰਿਹਾ, ਇੱਕ ਬੰਦਾ ਅੰਦਰ ਗਿਆ ਵੀ ਜਦੋਂ ਪੈਸੇ ਪਾਉਣ ਲੱਗੇ ਮੈਨੂੰ ਦੱਸ ਦਿਓ, ਮੈਂ ਉਦੋਂ ਆ ਜਾਊਂਗਾ। ਜੇ ਤੁਸੀਂ ਕਿਸੇ ਨੂੰ ਕਿਸੇ ਦੀ ਡੈਥ ਦੇ ਕ੍ਰਿਮੀਨੇਸ਼ਨ ਫੋਨ ਕਰਤਾ ਨਾ, ਤਾਂ ਇਹ ਪੁੱਛੂਗਾ ਕਿੰਨੇ ਕੁ ਵਜੇ ਦਾ ਪ੍ਰੋਗਰਾਮ ਹੈ।
ਉਨੇ ਕੁ ਵਜੇ ਜਾਊਗਾ।
ਹਾਂ, ਪ੍ਰੋਗਰਾਮ ਪੁੱਛਦੇ ਉਹਨੂੰ ਵੀ ਕ੍ਰਿਮੀਨੇਸ਼ਨ ਵੀ ਕਿੰਨੇ ਵਜੇ ਦਾ ਪ੍ਰੋਗਰਾਮ ਹੈ। ਸੋ ਇਹ ਮਸਲਾ ਹੈ, ਜੇ ਅਸੀਂ ਮਤਲਬ ਸਾਡੇ ਸਬੰਧਾਂ 'ਚ, ਸਾਡੇ ਰਿਸ਼ਤਿਆਂ 'ਚ ਇੰਨਾ ਨਿਘਾਰ ਆ ਗਿਆ ਵੀ ਅਸੀਂ ਕਿਸੇ ਦੇ ਕ੍ਰਿਮੀਨਲ, ਕੋਈ ਬੰਦਾ ਹੀ ਦੁਨੀਆ ਤੋਂ ਚਲੇ ਗਿਆ, ਉਹਨੇ ਵਾਪਸ ਨਹੀਂ ਮੁੜ ਕੇ ਆਉਣਾ। ਜੇ ਅਸੀਂ ਉਹਦੇ ਲਈ ਵੀ ਨਹੀਂ 10 ਮਿੰਟ ਬੈਠ ਸਕਦੇ, ਘੰਟਾ ਵੇਟ ਕਰ ਸਕਦੇ, ਇਹ ਸਾਡਾ ਮਸਲਾ ਹੈ।
ਮਸਲੇ ਵਾਕਈ ਬਹੁਤ ਗੰਭੀਰ ਨੇ, ਸੋਚਣ ਵਾਲੇ ਹੈ ਕਿ ਹੈ ਨਾ ਕਿ ਆਪਾਂ ਕਿੱਥੇ ਜਾ ਰਹੇ ਹਾਂ।
ਬਹੁਤ ਗੰਭੀਰ ਨੇ, ਸੋਚਣ ਵਾਲੇ ਕਿੱਥੇ ਜਾ ਰਹੇ।
ਪਰ ਉਮੀਦ ਤਾਂ ਇਹੀ ਹੈ ਕਿ ਸਾਡੀ ਫਿਲਮਾਂ ਜਦੋਂ ਇਹੋ ਜਿਹੀਆਂ ਬਣਦੀਆਂ ਨਾ ਫੈਮਿਲੀ ਵਾਲੀਆਂ, ਤੇ ਕਿਤੇ ਨਾ ਕਿਤੇ ਇੱਕ ਸੋਚ ਜਿਹੜੀ ਹੈ ਉਹ ਬੰਦੇ ਦੇ ਅੰਦਰ ਲੈ ਕੇ ਆਉਂਦੀ।
ਇਹ ਕੋਸ਼ਿਸ਼ ਕਰਦੇ ਨੇ, ਕਿਉਂਕਿ ਜਿਨ੍ਹਾਂ ਲੋਕਾਂ ਨੇ ਇਹ ਸਮਾਂ ਦੇਖਿਆ ਹੁੰਦਾ, ਉਹ ਕੋਸ਼ਿਸ਼ ਕਰਦੇ ਨੇ ਤੇ ਰਿਐਕਟ ਕਰਨ ਦਾ, ਫਿਲਮਾਂ ਰਾਹੀਂ ਲੋਕਾਂ ਨੂੰ ਦਿਖਾਉਣ ਦਾ ਵੀ ਆਹ ਵੀ ਸਮਾਂ ਹੁੰਦਾ ਸੀ, ਜਾਂ ਇਹ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿਉਂਕਿ ਸ਼ੀਸ਼ਾ ਹੈ ਸਮਾਜ ਦਾ, ਇਹ ਤੁਹਾਨੂੰ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਕਿ ਤੁਹਾਡੇ ਸਮਾਜ 'ਚ ਆਹ ਹੋ ਰਿਹਾ, ਤੁਸੀਂ ਇਹਨੂੰ ਕਿਸੇ ਵੀ ਤਰੀਕੇ ਨਾਲ ਠੀਕ ਕਰੋ, ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਹੈ।
ਸਮਾਜ ਦਾ, ਬਿਲਕੁਲ।
ਪਰ ਉਹਦੇ ਨਾਲ ਕੀ ਹੈ, ਹੁਣ ਸੋਸ਼ਲ ਮੀਡੀਆ ਦੇ ਆਉਣ ਨਾਲ ਉਹ ਬੰਦਾ ਕਹਿੰਦਾ ਵੀ ਮੈਨੂੰ ਹਾਈਲਾਈਟੇਸ਼ਨ ਕਿਵੇਂ ਮਿਲੂਗੀ, ਉਹ ਕਹਿੰਦਾ ਕਿਸੇ ਮਸ਼ਹੂਰ ਬੰਦੇ ਨੂੰ ਗਾਲਾਂ ਕੱਢ ਦਿਓ, ਉਹਨੂੰ ਕੰਜਰ ਨਚਾਰ ਕਹਿ ਦਿਓ, ਬਸ ਠੀਕ ਹੈ ਮੈਂ ਹਿੱਟ ਹੋ ਗਿਆ।
ਇਹ ਜ਼ਿਆਦਾ ਹੋ ਰਿਹਾ ਹੈ, ਹੈ ਨਾ?
ਇਹ ਜਾ
ਔਰ ਫਿਲਮਾਂ ਬਾਰੇ ਠੀਕ ਹੈ, ਮਾੜੀਆਂ ਵੀ ਫਿਲਮਾਂ ਬਣਦੀਆਂ ਨੇ, ਚੰਗੀਆਂ ਵੀ ਬਣਦੀਆਂ ਨੇ, ਪਰ
ਕੋਈ ਵੀ ਕੰਮ ਚੰਗਾ ਮਾੜਾ ਦੋਵੇਂ ਪੱਖ ਹੁੰਦੇ ਨੇ ਜੀ।
ਬਿਲਕੁਲ ਬਿਲਕੁਲ, ਹਾਂ, ਪਰ ਕਈ ਵਾਰ ਅਜਿਹੇ ਸ਼ਬਦ ਵਰਤੇ ਜਾਂਦੇ ਆ ਕਿ ਅਗਲਿਆਂ ਨੂੰ ਵੀ ਬੜੇ ਦੁੱਖ ਜਿਹੜੇ ਦਿੰਦੇ ਆ।
ਬਿਲਕੁਲ ਬਿਲਕੁਲ।
ਚਲੋ ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਕਿ ਪਿਆਰ ਵੰਡਣਾ ਚਾਹੀਦਾ ਹਰ ਕਿਸੇ ਨੂੰ, ਆਪਾਂ ਉਸ ਇੰਡਸਟਰੀ ਨੂੰ ਬਿਲੋਂਗ ਕਰਦੇ ਹਾਂ ਜੀ।
ਬਣਨਾ ਚਾਹੀਦਾ, ਸਹੀ ਗੱਲ।
Thank you so much sir, thank you.
ਮਿਹਰਬਾਨੀ।